ਪ੍ਰেজੈਂਟ ACP ਗੁਰਦੇਵ ਜੀ ਦੇ ਨਾਲ ਐਸਐਸਓ ਮਿਹਰਬਾਨ ਇਹਨਾਂ ਨੇ ਬੜਾ ਵਧੀਆ ਕੀਤਾ ਇਹਦੇ ਵਿੱਚ ਜਿਹੜਾ 6 ਵਾਰਦਾਤਾਂ ਤਾਂ ਇਮੀਜੇਟਲੀ ਜਿਹੜੀਆਂ ਟਰੇਸ ਹੋਈਆਂ ਜਿਹੜੀਆਂ ਮਿਹਰਬਾਨ ਥਾਣੇ ਦੇ ਵਿੱਚ ਇਹਨਾਂ ਨੇ ਕੀਤੀਆਂ ਗਈਆਂ ਤਾਂ 7ਵੀਂ ਜਿਹੜੀ ਵਾਰਦਾਤ ਚ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਤੇ ਪਲੱਸ ਨਾਲੋਂ ਨਾਲ ਤਾਂ ਜਿਹੜਾ ਸਮਾਨ ਚੋਰੀ ਕੀਤਾ ਆ ਉਹ ਸਾਰਾ ਰਿਕਵਰ ਇਹ ਜਿਹੜੇ ਦੋਸ਼ੀ ਐ ਤੇ ਸਾਰੇ ਲੁਧਿਆਣੇ ਰਹਿੰਦੇ ਆ ਪਰ ਇਹਨਾਂ ਨੇ ਜਿਹੜੀ ਵਾਰਦਾਤਾਂ ਕੀਤੀਆਂ ਜਿਵੇਂ ਵਾਰਦਾਤ ਚਾਰ ਵਰਸ ਦੇ ਸੀ ਉਹ ਕਾਰ ਇਹਨਾਂ ਰਾਮਮੰਦੀ ਜ਼ਿਲੰਦਰ ਦੇ ਚਲਕੀ ਸੀਗਾ ਤੇ ਸਾਰੀਆਂ ਵਾਰਦਾਤਾਂ ਨੂੰ ਕਾਰ ਦੀ ਰੱਪੇ ਕੀਤੀ। ਹੁਣ ਤੱਕ ਜਿਹੜੇ 20 ਮੁਕੱਦਮੇ ਤਾਂ ਇਹਦੇ ਜਿਹੜਾ ਮੇਨ ਇਹਨਾਂ ਦਾ ਕਈ ਪਿੰਨਾ ਹੈਦਰ ਅਲੀ ਇਹਦੇ ਖਿਲਾਫ ਪਹਿਲੋਂ 20 ਮੁਕੱਦਮੇ ਰਜਿਸਟਰਡ ਹੈ। 6 ਮੁਕੱਦਮੇ ਹੁਣ ਅਸੀਂ ਜਿਹੜੇ ਆ ਟਰੇਸ ਕੀਤੇ ਆ 7ਵੇਂ ਤੇ ਜਿਹੜੇ 27 ਮੁਕੱਦਮੇ ਦਾ ਤੇ ਇਹੀ ਹੋਗੇ। ਮਤਲਬ ਇਸ ਲਈ ਇਸ ਦੇ ਕਟੂਗੜ 25 ਤੋਂ 30 ਮੁਕੱਦਮੇ ਦੇ ਖਿਲਾਫ ਹੈ। ਹੁਣ ਅਸੀਂ ਮਾਨ ਜੋ ਕੋਰਟ ਕੋ ਰਿਮਾਂਡ ਹੌਸਲ ਕਰਕੇ ਫੇਰ ਇਹਦਾ ਪ੍ਰੀਵੀਅਸ ਹੋਰ ਦੇਖਾਂਗੇ ਕਿ ਹੋਰ ਕੋਈ ਵਾਰਦਾਤਾਂ ਤੋਂ ਨਹੀਂ ਨਿਕੀਆਂ ਜਾਂ ਜਿਵੇਂ ਆਊਟ ਆਫ ਡਿਸਟ੍ਰਿਕਟ ਕਿਸੇ ਹੋਰ ਇਨਵੋਲਵਮੈਂਟ ਹੋਵੇ ਵਾਰਦਾਤਾਂ ਦਾ ਜਿਹੜਾ ਗੈਂਗ ਹੈ ਜਿਹੜੇ ਇੱਕ ਵੀ ਨਹੀਂ ਤੇ ਹੈਦਰੀ ਅਲੀ ਤੇ ਜਿਹੜਾ ਸੁਨੀਲ ਹੈ ਇਹ ਦੋਨੋਂ ਕੈਂਪ ਨਹੀਂ ਇਹਨਾਂ ਨੇ ਕਿੱਦਾਂ ਕ੍ਰੀਏਟਿਵ ਕਾ ਗਰੁੱਪ ਕਿੱਦਾਂ ਬਣਾਇਆ ਤੇ ਕਿੱਦਾਂ ਵਾਰਦਾਤਾਂ ਕਰ ਦਿੱਤੀਆਂ ਦੇਖੋ ਸਾਰਿਆਂ ਦੇ ਜਿਹੜੇ ਕੇਸ ਰਜਿਸਟਰਡ ਆ ਸਾਰਿਆਂ ਨੇ ਜੇਲ੍ਹ ਕੱਟੀ ਹੋਈ ਹੈ ਜ਼ਮਾਨਤ ਤੇ ਆਏ ਹੋਏ ਆ ਜੇਲ੍ਹ ਤੋਂ ਇਹਨਾਂ ਦਾ ਆਪਸ ਵਿੱਚ ਕਨੈਕਸ਼ਨ ਹੈ ਤੇ ਆਪਸ ਕਨੈਕਟਡ ਹੈਗੇ ਆ ਵਾਰਦਾਤਾਂ ਦਾ ਜਿਹੜੀ ਮੋਟਰ ਟ੍ਰੈਂਡੀ ਉਹ ਸੇਮ ਹੈ ਸੇਮ ਤਰ੍ਹਾਂ ਦੀਆਂ ਚੋਰੀਆਂ ਦੀਆਂ ਤੇ ਜਿਹੜੀਆਂ ਪਾੜ ਚੋਰੀਆਂ ਦੀਆਂ ਇਹਨੀਆਂ ਵਾਰਦਾਤ ਕਰਦੇ। ਇਹ ਸਭ ਲੁਧਿਆਣਾ ਵਿੱਚ ਹੀ ਕਰਦੇ ਵਾਰਦਾਤ ਤੁਸੀਂ ਅਦਰ ਬਾਹਰ ਵੀ ਕਰਦੇ। ਦੇਖੋ ਜਿਹੜੀ ਮੈਂ ਤੁਹਾਨੂੰ ਆ ਦੱਸਿਆ ਵੀ ਇਹਨੇ 6 ਤੱਕ ਸਾਡੀਆਂ ਹੀ ਇਹਨੀਆਂ ਵਾਰਦਾਤਾਂ ਹੋਣ ਕਰੇ ਸੋਈਆਂ ਮਿਹਰਬਾਨਤਾਂ ਦੀ। ਜਿਹੜੀ ਇਹ ਗੱਡੀ ਹੈ ਇਹ ਵੀ ਇਹਨਾਂ ਨੇ ਰਾਮਾ ਮੰਡੀ ਜਲੰਧਰ ਤੋਂ ਚੋਰੀ ਕੀਤੀ ਹੈ ਤਾਂ ਵਾਰਦਾਤਾਂ ਵਰਦੇ। ਸੋ ਬਟ ਆਬਵੀਅਸਲੀ ਇਹ ਇਥੋਂ ਤੋਂ ਇਲਾਵਾ ਬਾਹਰੋਂ ਵੀ ਜਿਹੜੀਆਂ ਚੋਰੀਆਂ ਵਾਰਦਾਤਾਂ ਕਰਦੇ। ਪਰ ਕੀ ਕੀ ਵਾਰਦਾਤਾਂ ਕਰਦੇ? ਇਹਨਾਂ ਦੇ ਕੋਲੋਂ ਬਰਦਰ ਜਿਹੜਾ ਇਹਨਾਂ ਨੇ ਰੀਸੈਂਟਲੀ ਹੋਣੀ ਕੋ ਕੱਪੜੇ ਦੀ ਉਥੋਂ ਜਿੱਥੇ ਫੈਕਟਰੀ ਤੋਂ ਚੋਰੀ ਕੀਤੀ ਉਹ ਕਿ ਇਹਨਾਂ ਨੇ ਉਹਨਾਂ ਦੇ ਪੰਜ ਜਿਹੜੇ ਵਰਕਰ ਸੀ ਉਹਨਾਂ ਨੂੰ ਰਾਤ ਨੂੰ ਅੰਦਰ ਐਂਟਰ ਕਰਕੇ ਉੱਥੇ ਡੀਵੀਆਰ ਸਾਰਾ ਇਹਨਾਂ ਨੇ ਪੱਟ ਕੇ ਤੇ ਉਹ ਬੰਦਿਆਂ ਨੂੰ ਬੰਧਕ ਬਣਾ ਲਿਆ ਸੀ ਉਹਨਾਂ ਨੂੰ ਬੰਨ ਕੇ ਫਿਰ ਉੱਥੇ ਜਿਹੜਾ ਕੱਪੜੇ ਸੀ ਤੇ ਹੋਰ ਸਾਰਾ ਸਮਾਨ ਡੀਵੀਆਰ ਹੋਰ ਸਾਰਾ ਜਿਹੜਾ ਚੋਰੀ ਕੀਤਾ ਸੀ ਉਸ ਮੁਕਦਮੇ ਦੇ ਅਸੀਂ ਲੱਗੇ ਹੋਏ ਸੀ ਤਾਂ ਉਹਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰੇ ਕਿਉਂ ਫੈਕਟਰੀ ਨੂੰ ਕਿਉਂ ਟਾਰਗੇਟ ਕੀਤਾ ਇਨਾਂ ਦੀਆਂ ਐਈਆਂ ਵਾਰਦਾਤਾਂ ਨੇ ਹਰ ਕਿਸੇ ਨੂੰ ਟਾਰਗੇਟ ਕਰਦੇ ਆ ਜਿੱਥੇ ਇਹਨਾਂ ਨੂੰ ਚੰਗਾ ਲੱਗਦਾ ਇੱਕ ਉਹ ਅੱਛਾ ਚਾਰ ਪੰਜ ਬੰਤੇ ਖੜੇ ਐਨ ਐਪਲਾਈ ਕਰਦੇ ਮਜ਼ਦੂਰੀ ਦੀ ਫੈਕਟਰੀ ਤੇ ਕਿਉਂਕਿ ਮਤਲਬ ਦੂਸਰੀ ਫੈਕਟਰੀ ਤੋਂ ਉਹਨਾਂ ਨੇ ਇਹਨਾਂ ਨੇ ਉਹ ਫੈਕਟਰੀ ਵੀ ਵੈਕੀ ਕੀਤੀ ਸੀ ਕਿਉਂਕਿ ਇਹਨਾਂ ਨੇ ਜਿਹੜੀ ਬਾਕੀ ਵਾਰਦਾਤਾਂ ਤਾਂ ਉਹ ਮਿਹਰਬਾਨ ਥਾਣੇ ਦੇ ਦਿੱਤੀ ਇਹਨਾਂ ਨੇ ਉੱਥੇ ਦੇਖ ਲਿਆ ਵੀ ਐਂ ਕਰਕੇ ਆ ਵਰਕਰ ਐ ਤੇ ਇੱਥੇ ਰਾਤ ਨੂੰ ਜੇ ਇਹਨਾਂ ਨੂੰ ਬੰਦਕ ਪਣਾਵਾਂਗੇ ਤਾਂ ਤੁਹਾਨੂੰ ਅੱਛਾ ਕਾਦੋ ਸਮਾਨ ਮਿਲ ਜੂਗਾ ਇਹਨਾਂ ਨੂੰ ਉਹ ਕੱਪੜੇ ਦੇ ਕਾਫੀ ਜਿਹੜੇ 300 ਬੰਡਲ ਤੇ ਉਹ ਸਾਰੇ ਚੋਰੀ ਕਰਕੇ ਲੈ ਗਏ ਹੋਰ ਤੋਂ ਜਿਹੜੀਆਂ ਇਹਨਾਂ ਦੀਆਂ ਸਾਡੇ ਮੁਤਾਬਿਕ 23ਆਂ ਦੀਆਂ ਪਿਛਲੀਆਂ ਸਭ ਤੋਂ ਸਾਡੀਆਂ ਜਿਹੜੀਆਂ ਵਾਰਦਾਤਾਂ ਉਹ 22 ਵਾਰਦਾਤਾਂ ਜਿਹੜੀਆਂ ਬਾਕੀ ਵੀ ਡਿਊਰਿੰਗ ਰਿਮਾਨ ਦੇਖਾਂਗੇ ਹੋਰ ਕਿੰਨੀਆਂ ਨੇ ਵਾਰਦਾਤਾਂ ਫਿਰ ਜਿਹੜੀ ਰਾਮਾ ਮੰਡੀ ਨੂੰ ਗੱਡੀ ਜਿਹੜੇ ਨਾਮ ਤੋਂ ਚੋਰੀ ਹੋਈ ਤੇ ਕਿਹਨੇ ਨਾਮ ਤੋਂ ਉਹਦੀ ਓਨਰਸ਼ਿਪ ਅਸੀਂ ਚੈੱਕ ਕਰ ਲਾਂਗੇ ਬਟ ਅਸੀਂ ਇਹ ਕਨਫਰਮ ਕਰ ਲਿਆ ਵੀ ਰਾਮਾ ਮੰਡੀ ਤੋਂ ਉਸ ਗੱਡੀ ਦਾ ਪਰਚਾ ਦਰਜ ਹੋਇਆ ਤੇ ਚੋਰੀ ਦੀ ਹੋ ਚੋਰੀ ਹੋ ਗਈ ਹੈ ਜਾਂ ਇਹ ਵੀ ਬੰਦੇ ਫਿਰ ਹਾਲੇ ਇਸ ਕੈਂਪ ਦੇ ਜਿਹੜੇ 6 ਦੇ 6 ਬੰਦੇ ਜੀ ਉਸਾਰ ਕਰ ਲਏ ਪਰ ਫਿਰ ਵੀ ਅਸੀਂ ਰਿਮਾਨ ਦੌਰਾਨ ਦੇਖਾਂਗੇ ਕਿਸੇ ਹੋਰ ਵਾਰਦਾਤ ਚ ਕੋਈ ਹੋਰ ਕਿਸੇ ਬੰਦੇ ਦੀ ਸ਼ਮੂਲੀਅਤ ਹੈ ਜੇ ਹੋਈ ਤਾਂ ਉਹਨੂੰ ਵੀ ਦੱਸਾਂਗੇ ਸਰ ਕਿੰਨੇ ਵਜੇ ਵਾਰਦਾਤ ਨੂੰ ਲੰਘ ਦਿੱਤਾ ਜਾਂਦਾ ਕੋਈ ਇਹਨਾਂ ਨੇ ਤਕਰੀਬਨ ਇਹ ਜਿਹੜੀ ਵਾਰਦਾਤ ਹੈ ਸਵੇਰੇ 4:30 ਵਜੇ ਤੋਂ ਲਗਭਗ ਜੀ ਕਰਕੇ ਗਈ ਤਾਂ ਇਸ ਦੀ ਇਹਨਾਂ ਦਾ ਮਤਲਬ ਜਿਹਨੂੰ ਦਰਮਿਆਨੀ ਰਾਤ ਮਿਹਰ ਕਹਿੰਦੇ ਆ 12 ਵਜੇ ਤੋਂ ਲੈ ਕੇ ਸਵੇਰੇ 4:30 ਵਜੇ ਤੱਕ ਜਿਹੜੇ ਵਾਰਦਾਤ ਨੂੰ ਲੰਘਦਾ ਸਰ ਕਿੰਨੇ ਦੇ ਪੜੇ ਇਹ ਤੁਹਾਡੇ ਕਿਤੇ ਤੁਹਾਡੇ ਟੈਂਪਰ ਕਿੰਨੇ ਦੇ ਪੜੇ ਇਹ ਤਾਂ ਗ੍ਰਫਤਾਰ ਜਿਹੜੇ ਆ ਅਸੀਂ ਆਪਣੇ ਇਨਫੋਰਮੇਸ਼ਨ ਤੇ ਕੀਤੇ ਆ ਇਹ 24 ਤਰੀਕ ਨੂੰ ਦਫਤਰ ਕੀਤੀਆਂ ਤੇ 15 ਤਰੀਕ ਨੂੰ ਜਿਹੜਾ ਇਹ ਮਕਦਮਾ ਹੈ ਇਹ 12 ਤਰੀਕ ਨੂੰ 15 ਤਰੀਕ ਨੂੰ ਦਰਸਾਇਆ ਤੇ ਸਾਡੀ ਟੀਮ ਨੇ 24 ਤਰੀਕ ਨੂੰ ਇਹ ਨਾਮ ਫ੍ਰੇਸ ਕਰਕੇ ਦਿੱਤਾ ਹਜੇ ਹੁਣ ਕੋਰਟ ਪੇਸ਼ ਕਰਕੇ ਰਮਾਨ ਲਿਆ ਤੇ ਸਰ ਸਰ ਜੀ